ਨਿਧ ਬਚਨ ਅਮੋਲਾ। ਸਮੁੱਚਾ ਦੇਸ਼ ਹੋਲੀ ਦਾ ਤਿਉਹਾਰ ਮਨਾ ਰਿਹਾ ਹੈ, ਪਰ ਸਿੱਖ ਹੋਲੀ ਨਹੀਂ ਮਨਾਉਂਦੇ, ਸਿੱਖ ਹੋਲਾ ਮਹੱਲਾ ਮਨਾਉਂਦੇ ਨੇ। ਜੀ ਹਾਂ, ਹੋਲੀ ਸਿੱਖਾਂ ਦਾ ਤਿਉਹਾਰ ਨਹੀਂ ਹੈ, ਸਿੱਖਾਂ ਦਾ ਤਿਉਹਾਰ ਹੋਲਾ ਮਹੱਲਾ ਹੀ ਹੈ। ਹੁਣ ਤੁਸੀਂ ਸੋਚ ਰਹੇ ਹੋਣੇ, ਇਹ ਕੀ ਗੱਲ ਹੋਈ, ਜਦੋਂ ਵੀ ਕੋਈ ਤਿਉਹਾਰ ਆਉਂਦਾ ਹੈ ਤੇ ਸਿੱਖਾਂ ਨੂੰ ਵੱਖਰੇ ਕਰ ਦਿਆ ਜਾਂਦਾ ਹੈ। ਪਰ ਕੀ ਕਰੀਏ, ਸਿੱਖਾਂ ਦਾ ਇਤਿਹਾਸ ਤੇ ਉਹਨਾਂ ਦੇ ਤਿਉਹਾਰ ਵੀ ਸਿੱਖ ਦੀ ਪਹਿਚਾਣ ਵਾਂਗੂ ਵੱਖਰੇ ਹੀ ਹੁੰਦੇ ਹਨ। ਇਸੇ ਕਰਕੇ ਸਿੱਖ ਕੌਮ ਨੂੰ ਵੱਖਰਾ ਹੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਸਤਿਕਾਰ ਦਿਆ ਜਾਂਦਾ ਹੈ। ਹੁਣ ਹੋਲੀ ਦਾ ਤਿਉਹਾਰ, ਉਹਨੂੰ ਰੰਗਾਂ ਦਾ ਤਿਉਹਾਰ ਕਿਹਾ ਜਾਂਦਾ ਹੈ, ਪਰ ਹੋਲਾ ਮਹੱਲਾ ਯੁੱਧ ਵਿੱਦਿਆ, ਘੁੜਸਵਾਰੀ ਮੁਕਾਬਲੇ ਦਾ ਹੀ ਤਿਉਹਾਰ ਮੰਨਿਆ ਜਾਂਦਾ ਹੈ। ਹੋਲਾ ਮਹੱਲਾ ਖਾਲਸਾ ਦਾ ਪ੍ਰਤੀਕ ਹੈ, ਸਿੱਖਾਂ ਦਾ ਕੌਮੀ ਜੋੜ ਮੇਲਾ ਹੈ। ਹੋਲਾ ਮਹੱਲਾ ਦੇ ਅਨੁਸਾਰ ਜੇ ਆਪਾਂ ਦੇਖੀਏ ਤੇ ਇਹਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਹੋਲਾ ਮਹੱਲਾ ਮਨਾਉਣ ਦੀ ਰੀਤ 1701 ਈਸਵੀ ਦੇ ਵਿੱਚ ਸ਼ੁਰੂ ਕੀਤੀ ਸੀ, ਕਿਉਂਕਿ ਗੁਰੂ ਸਾਹਿਬ ਨਵੇਂ ਸਿਰਜੇ ਖਾਲਸਾ ਨੂੰ ਯੁੱਧ ਵਿੱਦਿਆ ਦੇ ਵਿੱਚ ਨਿਪੁੰਨ ਬਣਾਉਣਾ ਚਾਹੁੰਦੇ ਸੀ। ਇਸ ਕਰਕੇ ਉਹਨਾਂ ਨੇ ਹੋਲੀ ਦੀ ਪਰੰਪਰਾ ਤੋਂ ਹਟ ਕੇ ਹੋਲਾ ਮਹੱਲਾ ਤਿਉਹਾਰ ਯੁੱਧ ਦੇ ਨਾਲ ਜੋੜਿਆ, ਸਿੱਖਿਆਵਾਂ ਦੇ ਨਾਲ ਜੋੜਿਆ। ਹੋਲਾ ਮਹੱਲਾ ਦੋ ਵੱਖ-ਵੱਖ ਸ਼ਬਦ ਨੇ। ਹੋਲਾ ਅਰਬੀ ਭਾਸ਼ਾ ਦਾ ਸ਼ਬਦ ਹੈ, ਮਹੱਲਾ ਫਾਰਸੀ ਭਾਸ਼ਾ ਦਾ ਸ਼ਬਦ ਹੈ। ਹੋਲਾ ਜਿਹੜਾ ਹੈ, ਹੋਲਾ, ਹੋਲ, ਹੂਲ, ਹੋਲਾ ਮਹੱਲਾ ਰਲਦੇ ਮਿਲਦੇ ਸ਼ਬਦ ਨੇ। ਹੂਲ ਦਾ ਸ਼ਬਦ ਦਾ ਮਤਲਬ ਹੁੰਦਾ ਹੈ ਨੇਕ ਤੇ ਚੰਗੇ ਭਲੇ ਕੰਮਾਂ ਵਾਸਤੇ ਜੂਝਣਾ, ਲੜਨਾ, ਸ਼ੀਸ਼ ਤਲੀ ਉੱਤੇ ਧਰ ਕੇ ਲੜਨਾ। ਸਿੱਖਾਂ ਦਾ ਕੰਮ ਵੀ ਇਹੀ ਸੀ ਤੇ ਦਸ਼ਮੇਸ਼ ਪਿਤਾ ਜੀ ਨੇ ਸਮਾਜ ਦੇ ਦਬੇ ਕੁਚਲੇ ਲਤਾੜੇ ਜਾ ਰਹੇ ਮਨੁੱਖਾਂ ਦੇ ਵਿੱਚ ਅਭਿਮਾਨ ਭਰਨ ਵਾਸਤੇ, ਉਹਨਾਂ ਦੇ ਅੰਦਰ ਉਹਨਾਂ ਦੀ ਆਪਣੀ ਹੋਂਦ ਦਾ ਅਹਿਸਾਸ ਕਰਵਾਉਣ ਵਾਸਤੇ ਇਹ ਗੁਰੂ ਸਾਹਿਬ ਜੀ ਨੇ ਹੋਲਾ ਮਹੱਲਾ ਸ਼ੁਰੂਆਤ ਕੀਤਾ ਸੀ। ਗੁਰੂ ਪਾਤਸ਼ਾਹ ਜੀ ਨੇ ਖਾਲਸੇ ਨੂੰ ਨਿਡਰ ਬਣਾਉਣ ਵਾਸਤੇ, ਸ਼ੂਰਵੀਰ ਯੋਧਾ ਬਣਾਉਣ ਵਾਸਤੇ ਖਾਲਸਾ ਪੰਥ ਦੀ ਸਿਰਜਣਾ ਕੀਤੀ ਸੀ। ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਖਾਲਸਾ ਨੂੰ ਉਹਨਾਂ ਦੀ ਹੋਂਦ ਦਾ ਅਹਿਸਾਸ ਕਰਾਉਣ ਵਾਸਤੇ, ਉਹਨਾਂ ਨੂੰ ਨਿਡਰ ਬਣਾਉਣ ਵਾਸਤੇ, ਸ਼ੂਰਵੀਰ ਯੋਧਾ ਬਣਾਉਣ ਵਾਸਤੇ ਇਹ ਖਾਲਸਾ ਪੰਥ ਦੀ ਸਿਰਜਣਾ ਕੀਤੀ ਸੀ। ਜਿਹੜਾ ਮਹੱਲਾ ਹੈ, ਇਹ ਮਹੱਲਾ ਇੱਕ ਪ੍ਰਕਾਰ ਦੀ ਬਨਾਵਟੀ ਲੜਾਈ ਹੈ।
ਜਿਸ ਅਨੁਸਾਰ ਜੇ ਆਪਾਂ ਦੇਖੀਏ ਤਾਂ ਦੋ ਵੱਖ-ਵੱਖ ਪੈਦਲ ਤੇ ਘੁੜਸਵਾਰੀ ਸ਼ਸਤਰਧਾਰੀ ਸਿੰਘ ਉਹ ਦੋ ਦਲ ਬਣਾ ਕੇ ਨਕਲੀ ਲੜਾਈਆਂ ਕਰਦੇ ਨੇ ਤੇ ਆਪੋ ਆਪਣੇ ਕਰਤੱਵ ਜਾਂ ਸ਼ਸਤਰਾਂ ਦੇ ਜੌਹਰ ਹੁੰਦੇ ਆ, ਉਹ ਦਿਖਾਉਂਦੇ ਨੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਇਹਨਾਂ ਨਕਲੀ ਲੜਾਈਆਂ ਨੂੰ ਆਪ ਦੇਖਦੇ ਸੀ ਤੇ ਇਹਨਾਂ ਦੇ ਵਿੱਚ ਖੁਦ ਵੀ ਸ਼ਾਮਿਲ ਹੁੰਦੇ ਸੀ। ਫਿਰ ਜਿਹੜੇ ਵੀ ਸ਼ਸਤਰਧਾਰੀ ਸਿੱਖ ਹੁੰਦੇ ਸੀ, ਉਹਨਾਂ ਨੂੰ ਦਰਬਾਰ ਦੇ ਵਿੱਚ ਸਰੋਪਾਉ ਦੇ ਕੇ ਸਨਮਾਨਿਤ ਕੀਤਾ ਜਾਂਦਾ ਸੀ। ਹੋਲਾ ਮਹੱਲਾ ਦੇ ਦਿਨ ਦੀਵਾਨ ਸਜਦੇ ਸੀ, ਕਥਾਵਾਚਕ ਕਥਾ ਕਰਦੇ ਸੀ, ਢਾਡੀ ਜਥੇ ਰਾਗੀ ਉਹ ਆਪਣੇ ਸ਼ਬਦ ਵਿਚਾਰ ਨਾਲ ਸੰਗਤਾਂ ਨੂੰ ਨਿਹਾਲ ਕਰਦੇ ਸੀ। ਤੇ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਵੀ ਆਪਾਂ ਇਹੀ ਦੇਖਦੇ ਹਾਂ ਕਿ ਅਨੰਦਪੁਰ ਸਾਹਿਬ ਵਿਖੇ ਹੋਲਾ ਮਹੱਲਾ ਬਹੁਤ ਵੱਡੇ ਤੌਰ ਤੇ ਮਨਾਇਆ ਜਾਂਦਾ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ 1701 ਦੇ ਵਿੱਚ ਇਹ ਹੋਲਾ ਮਹੱਲਾ ਪ੍ਰਚਲਿਤ ਕੀਤਾ ਸੀ। ਉਸ ਦਿਨ ਤੋਂ ਅੱਜ ਤੱਕ ਹੋਲਾ ਮਹੱਲਾ ਅਨੰਦਪੁਰ ਸਾਹਿਬ ਵਿਖੇ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਇਸ ਦਿਨ ਇੱਕ ਵੱਡਾ ਜਲੂਸ ਨਿਕਾਲਾ ਜਾਂਦਾ ਹੈ, ਉਹਨੂੰ ਮਹੱਲਾ ਕਿਹਾ ਜਾਂਦਾ ਹੈ। ਉਹ ਨਗਾਰੇ ਦੀ ਧੁਨ ਦੇ ਵਿੱਚ ਸੱਜ ਧੱਜ ਕੇ ਇੱਕ ਗੁਰਧਾਮ ਤੋਂ ਦੂਜੇ ਗੁਰਧਾਮ ਤੱਕ ਨਿਕਲਦਾ ਹੈ ਤੇ ਉਹਦੇ ਵਿੱਚ ਨਿਹੰਗ ਸਿੰਘ ਵੱਲੋਂ ਬਹੁਤ ਵੱਡੇ ਤੌਰ ਤੇ ਆਪਣੀ ਫੌਜਾਂ ਦੇ ਨਾਲ ਕਰਤੱਵ ਦਿਖਾਏ ਜਾਂਦੇ ਹਨ। ਬੜੀ ਹੀ ਸ਼ਾਨ ਦੇ ਨਾਲ ਉਹ ਆਪਣੇ ਸ਼ਸਤਰਾਂ ਦੇ ਜੌਹਰ ਦਿਖਾਉਂਦੇ ਆ। ਹੋਲਾ ਮਹੱਲਾ ਦੇ ਦਿਨ ਆਪ ਜੀ ਜਾਣਦੇ ਹੋਣੇ, ਗੁਲਾਬ, ਅੰਬਰ, ਕਸਤੂਰੀ, ਗੁਲਾਲ ਦੀ ਵਰਖਾ ਕੀਤੀ ਜਾਂਦੀ ਸੀ। ਉਹ ਮਾਹੌਲ ਬਹੁਤ ਜ਼ਿਆਦਾ ਅਲੌਕਿਕ ਸੀ, ਹਰ ਦੇਖਣ ਵਾਲੇ ਦਾ ਹਿਰਦੇ ਖਿੜ ਜਾਂਦਾ ਸੀ। ਜਿਹੜੇ ਪਸ਼ੂ, ਪੰਛੀ ਜਾਂ ਪ੍ਰਾਣੀ, ਹਰ ਇੱਕ ਜੀਵ ਜੰਤੂ ਉਹ ਖੁਸ਼ ਹੁੰਦਾ ਸੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਇੱਕ ਉਹ ਹੋਲਾ ਮਹੱਲਾ ਸ਼ੁਰੂਆਤ ਕੀਤਾ ਸੀ, ਜਿਹਦੇ ਕੁਝ ਅਰਥ ਹਨ, ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੇ ਹੋਲਾ ਮਹੱਲਾ ਦੀ ਸ਼ੁਰੂਆਤ ਕੀਤੀ। ਅੱਜ ਦਾ ਜਿਹੜਾ ਸਿੱਖ ਹੈ, ਉਹ ਆਪਣੇ ਘਰਾਂ ਦੇ ਵਿੱਚ ਹੋਲੀ ਖੇਡਦਾ ਹੈ। ਅੱਜ ਕੱਲ੍ਹ ਕੈਮੀਕਲ ਰੰਗ ਉਹ ਬਾਹਰ ਵਿਕਦੇ ਨੇ, ਉਹਦੇ ਨਾਲ ਹੋਲੀ ਖੇਡੀ ਜਾਂਦੀ ਹੈ। ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ, ਉਹ ਹੋਲੀ ਖੇਡਣ ਲੱਗ ਗਈ ਹੈ। ਆਪਣੇ ਵਿਰਸੇ ਨੂੰ ਭੁੱਲ ਕੇ ਅੱਜ ਸਾਡਾ ਸਿੱਖ ਹੋਲਾ ਮਹੱਲਾ ਨੂੰ ਭੁੱਲ ਗਿਆ ਹੈ। ਤੇ ਹੋਲਾ ਮਹੱਲਾ ਇੰਨਾ ਵੱਡਾ ਗੁਰੂ ਸਾਹਿਬ ਨੇ ਖੁਦ ਪ੍ਰਚਲਿਤ ਕੀਤਾ ਸੀ ਤੇ ਆਪਣੇ ਸਿੱਖਾਂ ਨੂੰ ਚਾਹੀਦਾ ਹੈ ਕਿ ਹੋਲੇ ਮਹੱਲੇ ਦੀ ਪ੍ਰਕਿਰਿਆ ਨੂੰ, ਹੋਲੇ ਮਹੱਲੇ ਦੀ ਮਹਿਮਾ ਨੂੰ ਸਮਝੇ। ਹਰ ਇੱਕ ਸਿੱਖ ਨੂੰ ਅੰਮ੍ਰਿਤਪਾਨ ਕਰਨਾ ਚਾਹੀਦਾ ਹੈ, ਖਾਲਸਾ ਬਣਨਾ ਚਾਹੀਦਾ ਹੈ। ਜੇ ਅੱਜ ਆਪਾਂ ਦੇਖੀਏ ਤੇ ਸਾਡੀ ਯੁਵਾ ਪੀੜ੍ਹੀਆਂ ਤੇ ਸਾਡੇ ਸਿੱਖ ਬਹੁਤੇ ਵੱਡੇ ਵੱਡੇ ਤੌਰ ਤੇ ਹੋਲੀ ਮਨਾਉਂਦੇ ਹਾਂ, ਲੇਕਿਨ ਅੱਜ ਆਪਣੇ ਹੋਲਾ ਮਹੱਲੇ ਨੂੰ ਭੁੱਲ ਚੁੱਕੇ ਹਾਂ, ਆਪਣੀ ਵਿਰਾਸਤ ਨੂੰ ਭੁੱਲ ਚੁੱਕੇ ਹਾਂ ਕਿ ਕਿਵੇਂ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ 1699 ਦੇ ਵਿੱਚ ਖਾਲਸਾ ਦੀ ਸਾਜਨਾ ਕੀਤੀ ਸੀ ਤੇ 1701 ਦੇ ਵਿੱਚ ਇਹ ਹੋਲੇ ਮਹੱਲੇ ਨੂੰ ਪ੍ਰਚਲਿਤ ਕੀਤਾ ਸੀ। ਤੇ ਗੁਰੂ ਸਾਹਿਬ ਜੀ ਨੇ ਜਿਹੜਾ ਸਿਧਾਂਤ ਸਾਨੂੰ ਦਿੱਤਾ ਹੈ, ਉਹ ਆਪਾਂ ਭੁੱਲ ਚੁੱਕੇ ਹਾਂ। ਅੱਜ ਆਪਾਂ ਯਾਦ ਨਹੀਂ ਰੱਖਦੇ ਕਿ ਕਿਵੇਂ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਇੰਨੀ ਵੱਡੀ ਦਾਤ ਦਿੱਤੀ ਹੋਈ ਹੈ। ਤੇ ਸਾਰੇ ਸਿੱਖਾਂ ਨੂੰ ਮੈਂ ਇਹੀ ਬੇਨਤੀ ਕਰਾਂਗੀ ਕਿ ਆਪਣੇ ਘਰਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਸ਼ਸਤਰਾਂ ਨਾਲ ਜੋੜਨ ਦੀ ਕਿਰਪਾਲਤਾ ਕਰੋ, ਕਿਉਂਕਿ ਇਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜਾ ਹੋਲਾ ਮਹੱਲਾ ਪ੍ਰਚਲਿਤ ਕੀਤਾ ਸੀ, ਇਹਦੇ ਵਿੱਚ ਘੁੜਸਵਾਰੀ, ਸ਼ਸਤਰਾਂ ਦਾ ਗਿਆਨ, ਕਿਵੇਂ ਆਪਾਂ ਜਿਹੜਾ ਸਾਡਾ ਦੁਸ਼ਮਣ ਹੁੰਦਾ ਹੈ ਉਹਦੇ ਨਾਲ ਆਪਾਂ ਯੁੱਧ ਕਰ ਸਕਦੇ ਹਾਂ। ਤੇ ਇਹ ਸਾਰਾ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਤਾਂ ਸਿਖਾਇਆ ਕਿਉਂਕਿ ਜਦੋਂ ਮਜ਼ਲੂਮਾਂ ਤੇ ਅਤਿਆਚਾਰ ਹੋਵੇ, ਜਦੋਂ ਬੁਰਾਈ ਵੱਡੇ ਤੌਰ ਤੇ ਸਾਡੇ ਆਲੇ ਦੁਆਲੇ ਹੋਵੇ ਤੇ ਅਸੀਂ ਉਸ ਬੁਰਾਈ ਦੇ ਖਿਲਾਫ ਲੜ ਸਕਦੇ ਹਾਂ। ਤੇ ਸਾਰੇ ਸਿੱਖਾਂ ਨੂੰ ਮੈਂ ਬੇਨਤੀ ਕਰਦੀ ਹਾਂ ਕਿ ਤੁਸੀਂ ਹੋਲੇ ਮਹੱਲੇ ਤੇ ਸਾਰੇ ਹੀ ਅਨੰਦਪੁਰ ਸਾਹਿਬ ਵਿਖੇ ਦਰਸ਼ਨ ਵੇਲੇ ਕਰੋ, ਆਪਣੇ ਬੱਚਿਆਂ ਨੂੰ ਇਹ ਸਿਧਾਂਤ ਬਾਰੇ ਦੱਸੋ ਤੇ ਆਪਣੇ ਵਿਰਸੇ ਨੂੰ ਸਾਂਭ ਕੇ ਰੱਖੋ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤੇ ਇਹ ਤੁਹਾਡਾ ਵੀ ਫਰਜ਼ ਬਣਦਾ ਹੈ, ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਘਰ ਘਰ ਦੇ ਵਿੱਚ ਇਹ ਵੀਡੀਓ ਜਾ ਸਕੇ ਕਿ ਕਿੱਦਾਂ ਸਾਡੇ ਗੁਰੂ ਸਾਹਿਬਾਨ ਨੇ ਹੋਲਾ ਮਹੱਲਾ ਨੂੰ ਪ੍ਰਚਲਿਤ ਕੀਤਾ ਸੀ ਤੇ ਅੱਜ ਆਪਾਂ ਆਪਣੀ ਵਿਰਾਸਤ ਨੂੰ ਕਿਵੇਂ ਭੁੱਲੇ ਬੈਠੇ ਹਾਂ। ਸ਼੍ਰੀ ਗੁਰੂ ਤੇਗ ਬਹਾਦਰ ਬ੍ਰਿਗੇਡ ਦਾ ਉਦੇਸ਼ ਹੈ ਸਾਡੇ ਗੁਰੂ ਸਾਹਿਬਾਨ ਜੀ ਦੇ ਸਿਧਾਂਤ ਨੂੰ ਘਰ ਘਰ ਤੱਕ ਪਹੁੰਚਾਉਣਾ ਹੈ ਤੇ ਆਪ ਜੀ ਵੀ ਇਹਦੇ ਵਿੱਚ ਸਹਿਯੋਗ ਕਰ ਸਕਦੇ ਹੋ, ਬ੍ਰਿਗੇਡ ਨਾਲ ਜੁੜ ਸਕਦੇ ਹੋ।